ਗੁਰਦਾਸਪੁਰ ਵਿੱਚ ਸਫਾਈ ਕਰਮਚਾਰੀਆਂ ਦੇ ਨਾਲ ਹੱਥੋਂ-ਪਾਈ ਕਰਨ ਵਾਲਿਆਂ ਦੇ ਖਿਲਾਫ ਨਹੀਂ ਸੀ ਹੋ ਰਿਹਾ ਮਾਮਲਾ ਦਰਜ। ਅੱਜ ਪਾਹੜਾ ਪਰਿਵਾਰ ਵੱਲੋਂ ਸਫਾਈ ਕਰਮਚਾਰੀਆਂ ਨੂੰ ਇਨਸਾਫ ਦਿਵਾਉਣ ਲਈ ਡਾਕਖਾਨੇ ਦੇ ਵਿੱਚ ਲਗਾਇਆ ਗਿਆ ਧਰਨਾ।
ਅੱਜ ਜੋ ਇਹ ਸੰਘਰਸ਼ ਚੱਲ ਰਿਹਾ ਵਾ, ਅੱਜ ਲੀਡਰ ਬੈਠੇ ਨੇ, ਘਰ ਬੈਠੇ ਨੇ, ਅਫਸਰ ਵੀ ਬੈਠੇ ਨੇ, ਗੱਲ ਚੱਲ ਰਹੀ ਆ। ਇਹੋ ਬੇਨਤੀ ਕਰ ਰਹੇ ਨੇ ਵੀ ਇੱਕ ਦੋ ਦਿਨ ਦੇ ਦਿਓ, ਲੇਕਿਨ ਅੱਜ ਕਲੀਅਰ ਕਰਤਾ ਵੀ ਉਹਦੀ ਪੈਲੀ ਨਹੀਂ ਗਈ ਏ, ਉਹ ਤੇ ਜਾਣ ਕੇ ਪਾਣੀ ਛੁੱਟਿਆ। ਹੁਣ ਕਲੀਅਰ ਹੋਇਆ। ਆਂਦੇ ਬਿਲਕੁਲ ਸਾਨੂੰ ਝੂਠ ਦੱਸਿਆ ਗਿਆ, ਕਿਉਂਕਿ ਇਹਦੀ ਆਦਤ ਆ ਝੂਠ ਮਾਰਨ ਦੀ, ਇਹਦੀ ਆਦਤ ਆ ਇਹੋ ਜਿਹਾ ਕੰਮ ਕਰਨ ਦੀ। ਇਸ ਕਰਕੇ ਭਰਾਓ, ਕੋਈ ਫਰਕ ਨਹੀਂ ਪੈਂਦਾ। ਗਰਮੀ ਬੜੀ ਵੀ ਜਿਹੜੇ ਆਪਣੇ ਲੀਡਰ ਪਿੱਛੇ ਸ਼ਹੀਦ ਹੋਵੇ ਤੇ ਲੀ- ਲੀਡਰ ਵੀ ਸ਼ਹੀਦ ਹੁੰਦਾ। ਇਸ ਕਰਕੇ ਆਪਣੇ ਨੇ ਜੋ ਵੀ ਕਰਨਗੇ, ਅਸੀਂ ਉੱਤੇ ਫੁੱਲ ਚਾੜਦੇ ਆ। ਇਸ ਕਰਕੇ ਆ ਕੂੜੇ ਦੇ ਟਰੱਕ ਭਰੇ ਨੇ, ਜੇ ਨਾ ਫੈਲਾ ਤਾਂ ਅਗਲਾ ਬਿਆਨ ਆਪੇ ਦੇਣਗੇ, ਵੇਖੋ ਫਿਰ ਕਿੱਥੇ ਜਾਂਦਾ ਏ। ਇਸ ਕਰਕੇ ਭਰਾਓ, ਤੁਸੀਂ ਤਗੜੇ ਹੋ ਕੇ ਬੈਠੋ, ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਮੈਂ ਤੁਹਾਨੂੰ ਫਿਰ ਦੁਬਾਰਾ ਬੇਨਤੀ ਕਰਦਾ, ਕੁੱਟਣ ਵਾਲੇ ਬੰਦੇ ਆ, ਕੱਦੂਆਂ 'ਚ ਵੜਨ ਵਾਲੇ ਬੰਦੇ ਆ, ਕੋਈ ਫਰਕ ਨਹੀਂ ਪੈਂਦਾ ਇੱਕ ਦਿਨ ਨਾਲ। ਤੁਹਾਡੇ ਨਾਲ ਬੀਬੀਆਂ ਤਗੜੀਆਂ ਉਦੋਂ ਦੀਆਂ ਹਿੱਲੀਆਂ ਨਹੀਂ ਮੈਂ ਵੇਖਣ ਡਿਆ। ਇਸ ਕਰਕੇ ਭਰਾਓ, ਆਜੋ, ਜਿੱਧਰ ਇੱਧਰ ਉੱਧਰ ਖਿੱਲੇ ਵਿੱਚ ਆਣ ਕੇ ਬੈਠੋ। ਇਹਨਾਂ ਕੋ ਕਹਿੰਦਾ ਫਤਿਹ ਬੁਲਾਉਣਾ ਤੇ ਹੁਣ ਮੈਂ ਬੇਨਤੀ ਕਰਦਾ ਸਤਿੰਦਰ ਜੀ ਨੂੰ।
ਮਨਪ੍ਰੀਤ ਸੰ- ਆਪਣੇ ਸੰਨੀ ਆ ਜਾਓ, ਸੰਦੀਪ, ਵਿੱਕੀ, ਇੱਧਰ ਆਓ ਅੱਗੇ, ਇੱਥੇ ਆਓ ਮੇਰੇ ਨਾਲ।
ਦੋ ਮਿੰਟ ਬੈਠੋ ਸਾਰੇ, ਆਜੋ। ਏਦਾਂ ਨਹੀਂ ਲੜਾਈਆਂ ਲੜੀਆਂ ਜਾਂਦੀਆਂ ਇੱਥੇ ਕਿਸਾਨ ਦਿੱਲੀ ਤੱਕ।
ਤਰੀਕੇ ਦੇ ਨਾਲ ਸਾਰਾ ਸਰਕਾਰ ਵੱਲੋਂ ਕੀਤਾ ਗਿਆ ਹੈ, ਕਿਉਂਕਿ ਗੁਰਦਾਸਪੁਰ ਦੇ ਵਿੱਚ ਜਦੋਂ ਪਿਛਲੀਆਂ ਚੋਣਾਂ ਹੋਈਆਂ, ਉਹਦੇ ਵਿੱਚ ਵੀ ਲੋਕਾਂ ਨੇ ਵੱਧ ਚੜ ਕੇ ਕਾਂਗਰਸ ਪਾਰਟੀ ਦਾ ਸਾਥ ਦਿੱਤਾ, ਚਾਹੇ ਗੁਰਦਾਸਪੁਰ ਵਿਧਾਨ ਸਭਾ ਦੀ ਗੱਲ ਹੋਵੇ, ਚਾਹੇ ਪੂਰੀ ਲੋਕ ਸਭਾ ਦੀ ਗੱਲ ਹੋਵੇ। ਔਰ ਸਰਕਾਰ ਹਮੇਸ਼ਾ ਦਬਾਉਣ ਦੀ ਕੋਸ਼ਿਸ਼ ਕਰਦੀ ਰਹੀ ਆ, ਲੇਕਿਨ ਮੈਂ ਸਰਕਾਰ ਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਦੱਬਣ ਵਾਲਿਆਂ ਲੀਡਰਾਂ ਚੋਂ ਲੀਡਰ ਵੀ ਨਹੀਂ ਹੈਗੇ, ਉਹ ਸਾਡੇ ਵਰਕਰ ਵੀ ਨਹੀਂ ਹੈਗੇ। ਗੱਲ ਨਿਬੜ ਗਈ ਤੇ ਉਸ ਨਾਲ ਝਗੜਾ ਹੋਇਆ ਸੀਗਾ। ਅ- ਮਹੀਨਾ ਕੀ ਹੋਇਆ, ਮੇਰੇ ਖਿਆਲ ਜੇ ਮਹੀਨਾ ਵੀ ਨਹੀਂ ਹੋਇਆ, ਉਹ ਘਰ ਪਿਓ ਪੁੱਤ ਲੜ ਪਏ ਤੇ ਪੁੱਤ ਨੇ ਪਿਓ ਦੇ ਹੱਥੀਂ ਪੈ ਗਿਆ, ਡੈਥ ਹੋ ਗਈ।
ਮੈਂ ਕਹਿਣਾ, ਜੇ ਰਾਜਨੀਤੀ ਕਰਨੀ ਹੈ ਤੇ ਇਹਨਾਂ ਮੁੱਦਿਆਂ ਤੇ ਕਰੋ, ਲੋਕ ਤੁਹਾਡੇ ਨਾਲ ਜੁੜਨਗੇ। ਤੁਹਾਨੂੰ ਪਰਮਾਤਮਾ ਨੇ ਪਿਛਲੀ ਵਾਰ ਵੀ ਮੌਕਾ ਦਿੱਤਾ ਸੀ, ਪਰ ਤੁਸੀਂ ਮੌਕੇ ਦਾ ਫਾਇਦਾ ਨਹੀਂ ਉਠਾ ਸਕੇ। ਹੁਣ ਵੀ ਤੁਹਾਨੂੰ ਮੌਕਾ ਮਿਲ ਗਿਆ, ਤੁਹਾਡੀ ਕਿਸਮਤ ਹੈ, ਪਰ ਅੱਜ ਤੁਸੀਂ ਫਿਰ ਵੀ ਨਹੀਂ ਫਾਇਦਾ ਉਠਾਉਣਾ। ਤੁਸੀਂ ਲੋਕਾਂ ਨੂੰ ਜੋੜਨ ਦੀ ਬਜਾਏ ਲੋਕਾਂ ਨੂੰ ਆਪਣੇ ਨਾਲ ਤੋੜ ਰਹੇ ਹੋ। ਰਾਜਨੀਤੀ ਕਰਨੀ ਹੈ, ਲੋਕਾਂ ਦੀ ਭਲਾਈ ਵਾਸਤੇ ਰਾਜਨੀਤੀ ਕਰੋ।
ਬੋਲੇ ਸੋ ਨਿਹਾਲ! ਮੁਲਾਜ਼ਮ ਏਕਤਾ, ਸਫਾਈ ਯੂਨੀਅਨ ਜਿੰਦਾਬਾਦ, ਸਫਾਈ ਯੂਨੀਅਨ ਮੁਲਾਜ਼ਮ ਏਕਤਾ।
ਵੇਖੋ, ਪਿਛਲੇ ਤਿੰਨ ਦਿਨਾਂ ਤੋਂ ਬੜਾ ਆਪਣਾ ਕਲੀਅਰ ਸਟੈਂਡ ਆ, ਕਿਉਂਕਿ ਮੈਂ ਉਹ ਪ੍ਰਧਾਨ ਜਿਹੜੇ ਆ ਉਹ ਘਰ ਬਹਿ ਕੇ ਪ੍ਰਧਾਨਗੀ ਕਰ ਸਕਦੇ। ਮੈਂ ਉਹ ਪ੍ਰਧਾਨ ਆ ਜਿਹੜਾ ਮੇਰਾ ਮੁਲਾਜ਼ਮ ਜਿਹੜੇ ਮੇਰੇ ਆਖੇ ਰਾਤ ਦਿਨ ਕੰਮ ਕਰਦੇ ਆ, ਜੇ ਉਹਨਾਂ ਦੇ ਕੋਈ ਕੰਡਾ ਵੀ ਚੁੱਭਦਾ ਤੇ ਸਾਰਿਆਂ ਨਾਲ ਪਹਿਲਾਂ ਪ੍ਰਧਾਨ ਦੇ ਚੁੱਭਦਾ। ਸੋ ਅੱਜ ਤੀਜੇ ਦਿਨ ਦਾ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਆ, ਇਹ ਲੇਟ ਨਾਈਟ ਰਾਤ ਨੂੰ ਅਸੀਂ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਮੈਸੇਜ ਦਿੱਤਾ ਸੀ ਲੋਕਾਂ ਨੂੰ। ਸੋ ਅੱਜ ਤੁਸੀਂ ਦੇਖ ਸਕਦੇ ਹੋ ਕਿ ਪਿੰਡਾਂ ਦੇ ਵਿੱਚੋਂ ਹਜ਼ਾਰਾਂ ਲੋਕ ਇੱਥੇ ਪਹੁੰਚੇ ਨੇ। ਸੋ ਇਹ ਅਜੇ ਟ੍ਰੇਲਰ ਆ, ਫਿਲਮ ਅਜੇ ਬਾਕੀ ਆ।
ਮੇਨ ਮੰਗ ਕੀ ਹੈ ਜੀ ਹੁਣ?
ਮੇਨ ਮੰਗ ਇਹ ਆ ਕਿ ਅਜੇ ਕੂੜੇ ਦੀ ਕੋਈ ਅਜੇ ਕੋਈ ਮਸਲਾ ਨਹੀਂ। ਮੇਨ ਮੰਗ ਇਹ ਆ ਕਿ ਔਨ ਡਿਊਟੀ ਮੁਲਾਜ਼ਮ ਉੱਥੇ ਡਿਊਟੀ ਕਰ ਰਿਹਾ, ਉਹਦੇ ਹੱਥੀਂ ਕਿਉਂ ਪਏ ਨੇ? ਜਿਹੜੇ ਵੀ ਬੰਦੇ ਹੱਥੀਂ ਪਏ ਨੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ। ਉਸ ਤੋਂ ਇਲਾਵਾ ਜਿਹੜਾ ਜਿਹੜੀ ਆ ਉਹ ਜ਼ਿਲ੍ਹਾ ਪ੍ਰਸ਼ਾਸਨ ਨਾਲ ਇਹ ਆ ਕਿ ਜਿੱਥੇ ਵੀ ਅਸੀਂ ਕੰਮ ਕਰਨਾ ਕਰਨ ਲੱਗਦੇ ਆ, ਇੱਥੋਂ ਦਾ ਜਿਹੜਾ ਘਟੀਆ ਲੀਡਰ ਆ ਉਹ ਉੱਥੇ ਰਾਜਨੀਤੀ ਕਰਦਾ, ਉੱਥੇ ਝਾੜੂ ਵਾਲਿਆਂ ਨੂੰ ਉਂਗਲ ਦੇ ਕੇ ਉੱਥੇ ਕੰਮ ਰੁਕਾਉਂਦਾ। ਸੋ ਇਹ ਲੜਾਈ ਆ ਸਾਡੀ। ਕੂੜਾ ਨਹੀਂ ਚੁੱਕ ਰਹੇ ਮੁਲਾਜ਼ਮ, ਵਾਟਰ ਸਪਲਾਈ ਬੰਦ ਆ, ਸਟਰੀਟ ਲਾਈਟ ਬੰਦ ਆ। ਸੋ ਇਹ ਪ੍ਰਸ਼ਾਸਨ ਦੀ ਨਲਾਇਕੀ ਆ ਕਿ ਇੱਕ ਘਟੀਆ ਇਨਸਾਨ ਦੇ ਮਗਰ ਲੱਗ ਕੇ ਜਿਹੜੀ ਆ ਇਹ ਸਾਰੀ ਖੇਡ ਰਚਾ ਰਹੇ ਨੇ। ਮਾਰਨਿੰਗ ਦਾ ਏਡੀਸੀ ਸਾਹਿਬ, ਐਸਡੀਐਮ ਸਾਹਿਬ, ਐਸਪੀ ਸਾਹਿਬ, ਡੀਐਸਪੀ ਸਾਹਿਬ, ਰੰਧਾਵਾ ਸਾਹਿਬ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਘਰੇ ਬੈਠੇ ਨੇ, ਐਮਐਲਏ ਸਾਹਿਬ ਕੋਲ ਸਾਰਾ ਪ੍ਰਸ਼ਾਸਨ ਬੈਠਾ, ਗੱਲਬਾਤ ਚੱਲ ਰਹੀ ਆ। ਜੇ ਨਾ ਕੋਈ ਗੱਲ ਆਪਣੇ ਕਿਸੇ ਪਾਸੇ ਲੱਗੀ ਫਿਰ ਐਸਐਸਪੀ ਡੀਸੀ ਸਾਹਿਬ ਦੀ ਕੋਠੀ ਦੇ ਅੱਗੇ ਕੂੜਾ ਜਿਹੜਾ ਲਗਾਇਆ ਜਾਏਗਾ।
ਬੰਦ ਕਰਦੇ ਸੀ, ਉੱਥੇ ਇੱਕ ਸ਼ਰਾਰਤੀ ਬੰਦੇ ਵੱਲੋਂ ਉੱਥੇ ਜਾ ਕੇ ਤੇ ਪ੍ਰਸ਼ਾਸਨ ਨੂੰ ਵੀ ਤੰਗ ਕੀਤਾ ਜਾਂਦਾ ਸੀਗਾ ਤੇ ਉਹ ਕੰਮ ਬੰਦ ਕਰਾਉਂਦੇ ਸੀ। ਸੋ ਇਸ ਸਬੰਧ ਦੇ ਵਿੱਚ ਇੱਕ ਮੁਲਾਜ਼ਮ ਡੀਸੀ ਸਾਹਿਬ, ਏਡੀਸੀ ਸਾਹਿਬ ਦੇ ਆਰਡਰਾਂ ਤੇ ਕਹਿਣ ਤੇ ਆਰਡਰ ਬਾਈ ਨੇਮ ਆਰਡਰ ਹੋਏ ਆ ਡਿਊਟੀ ਤੇ, ਔਰ ਉੱਥੇ ਜਾ ਕੇ ਉਹ ਕੰਮ ਲਾਇਆ, ਉਹਨਾਂ ਨੂੰ ਗਾਲਾਂ ਕੱਢੀਆਂ, ਹੱਥੀਂ ਪਏ। ਉਹਦੇ ਸਬੰਧ 'ਚ ਧਰਨਾ ਸੀ ਕਿ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਕੂੜੇ ਵਾਸਤੇ ਢੁਕਵੀਂ ਜਗ੍ਹਾ ਜਿਹੜੀ ਆ ਢੁਕਵਾਂ ਪ੍ਰਬੰਧ ਡੀਸੀ ਸਾਹਿਬ ਕਰਨ, ਅਸੀਂ ਉਹਨਾਂ ਦਾ ਸਹਿਯੋਗ ਕਰਾਂਗੇ ਜਿੱਥੇ ਸਾਡੀ ਉਹ ਲੋੜ ਸਮਝਦੇ ਆ। ਸੋ ਅੱਜ ਇਹਨਾਂ ਨੇ ਉਹ ਬਾਈ ਨੇਮ ਉਹਨਾਂ ਦੋਵਾਂ ਬੰਦਿਆਂ ਦੇ ਖਿਲਾਫ ਡੀਡੀਆਰ ਕੱਟਤੀ ਆ ਤੇ ਨਾਲ ਤਿੰਨ ਚਾਰ ਅਣਪਛਾਤਿਆਂ ਤੇ ਵੀ ਕੱਟਤੀ ਆ, ਔਰ ਉਹਦੇ ਤੇ ਜੋ ਬਣਦੀ ਕਾਰਵਾਈ ਆ ਉਹ ਹੁਣ ਅੱਗੇ ਕਰਨਗੇ। ਔਰ ਜਿਹੜੀ ਰਹੀ ਗੱਲ ਕੂੜੇ ਦੀ, ਕੂੜੇ ਦੇ ਵਿੱਚ ਵੇਖੋ, ਇਹਦੇ ਤੇ ਮੈਂ ਮੇਰਾ ਉਹ ਹੈ ਨਹੀਂ ਸਿਸਟਮ ਕਿ ਅਸੀਂ ਕੂੜੇ ਤੇ ਰਾਜਨੀਤੀ ਕਰੀਏ। ਅੱਜ ਮੈਂ ਕਰ ਸਕਦਾ, ਜੋ ਅੱਜ ਸਥਿਤੀ ਬਣੀ ਹੈ ਤੇ ਰਾਜਨੀਤੀ ਜਿੰਨੀ ਮਰਜ਼ੀ ਕਰ ਲਓ, ਪਰ ਮੈਨੂੰ ਲੋਕਾਂ ਨੇ ਜਿਤਾਇਆ, ਮੈਨੂੰ ਲੋਕਾਂ ਨੇ ਵੋਟਾਂ ਪਾਈਆਂ, ਗਾਂਹ ਵੀ ਮੈਂ ਲੈਣੀਆਂ, ਇਸ ਬੰਦੇ ਨੇ ਤੇ ਨਾ ਅੱਗੇ ਪਾਈਆਂ ਨਾ ਗਾਂਹ ਲੈਣੀਆਂ। ਸੋ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਇਸ ਗੱਲ ਦਾ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਇਹਦਾ ਐਮੀਕੇਬਲੀ ਬਹਿ ਕੇ ਕੋਈ ਇਹਦਾ ਸੋਲੂਸ਼ਨ ਲੱਭੀਏ। ਇਹੋ ਜਿਹੇ ਬੰਦਿਆਂ ਨੂੰ ਛੱਡੋ ਵੀ ਕੌਣ ਕੀ ਕਰਦਾ ਕੌਣ ਨਹੀਂ, ਕਿਉਂਕਿ ਮੈਨੂੰ ਕਈਆਂ ਨੇ ਕਿਹਾ ਵੀ ਕੂੜਾ ਉਹਦੇ ਘਰ ਅਗਾੜੀ ਲਾ ਦਿਓ। ਮੈਂ ਇਹ ਕੂੜੇ ਦੀ ਤੋਹੀਨ ਸਮਝਣਾ ਕਿ ਇਹੋ ਜਿਹੇ ਬੰਦੇ ਦੇ ਘਰ ਅਗਾੜੀ ਕੂੜਾ ਸੁੱਟੀਏ, ਕੂੜਾ ਵੀ ਕਿਤੇ ਗਾਲਾਂ ਕੱਢੇਗਾ ਵੀ ਸੁੱਟਣਾ ਕਿਤੇ ਚੱਜ ਦੀ ਥਾਂ ਤੇ ਸੁੱਟ, ਕਿਹੜੇ ਕੂੜੇ ਦੇ ਘਰ ਸੁੱਟੀ ਜਾਣਾ। ਸੋ ਇਸ ਕਰਕੇ ਮੈਂ ਕੂੜਾ ਉਹਦੇ ਉੱਥੇ ਨਹੀਂ ਸੁੱਟ ਸਕਦਾ। ਸਾਹਿਬ ਸਵੇਰ ਦੇ ਘਰ ਸੀਗੇ, ਅਫਸਰਾਂ ਨੇ ਬੁਲਾਇਆ ਉਹਨਾਂ ਨੂੰ ਫੋਨ ਕਰਕੇ, ਉਹ ਬੈਠੇ ਸੀ ਉਹਨਾਂ ਨਾਲ, ਕਿਉਂਕਿ ਚੰਗੀ ਗੱਲ ਹੈ ਕਿ ਉਹ ਪੰਜਾਬ ਦੇ ਡਿਪਟੀ ਸੀਐਮ ਰਹੇ ਆ, ਹੋਮ ਮਿਨਿਸਟਰ ਰਹੇ ਆ, ਮੌਜੂਦਾ ਮੌਕੇ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਸਾਹਮਣੇ ਸਾਰੀਆਂ ਗੱਲਾਂ ਹੋਈਆਂ। ਕੱਲ੍ਹ ਨੂੰ ਪ੍ਰਸ਼ਾਸਨ ਇਹ ਨਾ ਕਹੇ ਕਿ ਤੁਹਾਡੇ ਐਮਐਲਏ ਨੇ ਐਂ ਕਰਤਾ, ਤੁਹਾਡੇ ਪ੍ਰਧਾਨ ਆਖੇ ਨਹੀਂ ਲੱਗਦਾ। ਸਾਰੀਆਂ ਗੱਲਾਂ ਸਾਹਮਣੇ ਹੋਈਆਂ ਨੇ, ਵੱਡੇ ਸੀਨੀਅਰ ਦਿੱਲੀ ਚੰਡੀਗੜ੍ਹ ਤੱਕ ਸਾਰੇ ਅਫਸਰਾਂ ਨਾਲ ਗੱਲ ਹੋਈ ਆ, ਔਰ ਜੋ ਗੱਲਾਂ ਅਸਲੀਅਤ ਸਾਹਮਣੇ ਆਈਆਂ ਉੱਥੇ ਅਫਸਰਾਂ ਦੇ, ਔਰ ਜੋ ਗੱਲਾਂ ਕਈ ਅਫਸਰਾਂ ਨੂੰ ਵੀ ਇਹ ਗੱਲ ਗੁੰਮਰਾਹ ਕੀਤਾ ਜਾ ਰਿਹਾ ਸੀ ਵੀ ਕੀ ਚੱਲ ਰਿਹਾ, ਰੰਧਾਵਾ ਸਾਹਿਬ ਨੂੰ ਵੀ ਇਹ ਪਤਾ ਨਹੀਂ ਸੀ। ਜਦੋਂ ਇੱਥੇ ਆਇਆ, ਸਾਰਿਆਂ ਨੇ ਕਿਹਾ ਵੀ ਆਹ ਗੱਲਾਂ ਦਾ ਤੇ ਪਤਾ ਹੀ ਨਹੀਂ ਸੀਗਾ ਤੇ ਇਹਦੇ ਬਿਲਕੁਲ ਰਾਜਨੀਤੀ ਹੋ ਰਹੀ ਆ। ਔਰ ਇਸ ਕਰਕੇ ਰੰਧਾਵਾ ਸਾਹਿਬ ਨੇ ਵਿੱਚ ਵੀ ਇੰਟਰਵੇਨ ਕਰਕੇ, because he is a member parliament of Gurdaspur, ਉਹਨਾਂ ਨੇ ਵਿੱਚ ਕਰਕੇ ਇੰਟਰਵੇਨ ਹੋ ਕੇ ਸਾਰਾ ਕਰਾਇਆ। ਔਰ ਇਹ ਇਸ਼ੂ ਜਿਹੜਾ ਅਸੀਂ ਸਮਾਪਤ ਕਰ ਰਹੇ ਹਾਂ। ਕੂੜਾ ਜਿਹੜਾ ਕਮੇਟੀ ਘਰ ਰਹੇਗਾ, ਕਿਤੇ ਅਸੀਂ ਇਹਨੂੰ ਸੁੱਟਾਂਗੇ ਨਹੀਂ, ਔਰ ਜੋ ਏਡੀਸੀ ਸਾਹਿਬ ਤੇ ਡੀਸੀ ਸਾਹਿਬ ਕਰਕੇ ਇਹਦਾ ਹੱਲ ਹੱਲ ਕੱਢਣਗੇ, ਅਸੀਂ ਉਹਨਾਂ ਦੇ ਨਾਲ।